ਗੱਲ ਕਰੀਏ ਪਰਮਿੰਦਰ ਜੀ ਆਪਾਂ ਅਕਾਲੀ ਸਿਆਸਤ ਦੀ, ਤੇ ਅਕਾਲੀ ਸਿਆਸਤ ਇਸ ਟਾਈਮ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਜਿਹੜੀ ਹੈ ਹੁਣ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਨਿਰਭਰ ਹੋ ਕੇ ਰਹਿ ਗਈ ਹੈ, ਕਿਉਂਕਿ ਜਿੰਨੀ ਦੇਰ ਤੱਕ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਕਹੀਏ ਕਿ ਪੰਜੇ ਜਥੇਦਾਰ ਸਾਹਿਬਾਨ ਕੋਈ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਤੇ ਜਾਂ ਉਹਨਾਂ ਅਕਾਲੀ ਲੀਡਰਾਂ ਨੂੰ ਲੈ ਕੇ ਜਿਨ੍ਹਾਂ ਦੇ ਕਾਰਜਕਾਲ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੋਣ ਵੇਲੇ ਗਲਤੀਆਂ ਹੋਈਆਂ ਨੇ, ਜਿਹੜੀਆਂ ਕਿ ਤਸਲੀਮ ਕੀਤੀਆਂ ਅਕਾਲੀ ਦਲ ਨੇ ਔਰ ਸਾਰੀਆਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੀ ਝੋਲੀ ਦੇ ਵਿੱਚ ਪਵਾਈਆਂ ਉਹ ਗਲਤੀਆਂ, ਜਿੰਨੀ ਦੇਰ ਤੱਕ ਉਹਨਾਂ ਦਾ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਅਕਾਲੀ ਦਲ ਜਿਹੜਾ ਉਹ ਸੁਰਖਰੂ ਹੋ ਕੇ ਅੱਗੇ ਨਹੀਂ ਵੱਧ ਸਕਦਾ। ਕੀ ਲੱਗਦਾ ਤੁਹਾਨੂੰ, ਹੋਰ ਕਿੰਨਾ ਕੁ ਸਮਾਂ ਲੈਣਗੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ?
ਦੇਖੋ, ਇਹ ਜਿਹੜੀ ਹੈਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਾਹਿਬਾਨ ਜਿਹੜੇ ਹੈਗੇ ਨੇ, ਉਹਨਾਂ ਨੇ ਪਿਛਲੇ ਦਿਨਾਂ 'ਚ ਮੀਟਿੰਗ ਕਰੀ ਆ, ਬੁੱਧੀਜੀਵੀ ਬੁਲਾਏ ਨੇ, ਪਰ ਜੋ ਨਤੀਜਾ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ, ਉਹਦੇ ਪਿੱਛੇ ਕੀ ਕਾਰਨ ਨੇ ਇਹ ਉਹੀ ਜਾਣਦੇ ਨੇ। ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਅਕਾਲੀ ਦਲ ਨੂੰ ਬਹੁਤ ਬੜਾ ਨੁਕਸਾਨ ਹੋ ਰਿਹਾ ਜਿਹੜੇ ਜ਼ਿਮਨੀ ਚੋਣਾਂ ਦੇ ਵਿੱਚ ਭਾਗ ਨਾ ਲੈਣ ਦਾ, ਇਹ ਬਹੁਤ ਵੱਡਾ ਨੁਕਸਾਨ ਹੋਇਆ। ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਆ ਰਹੀਆਂ ਨੇ ਕਾਰਪੋਰੇਸ਼ਨਾਂ ਦੀਆਂ, ਉਹਦੇ 'ਚ ਜੇ ਇਹ ਫੈਸਲਾ ਨਾ ਆਇਆ ਔਰ ਅਕਾਲੀ ਦਲ ਨੇ ਆਪਣੀ ਚੋਣਾਂ ਇਹ ਨਾ ਲੜੀਆਂ, ਤਾਂ ਮੈਂ ਸਮਝਦਾ ਵੀ ਗਰਾਊਂਡ ਲੈਵਲ ਤੇ ਜਾ ਕੇ ਜਿਹੜਾ ਅਕਾਲੀ ਦਲ ਨੂੰ ਬਹੁਤ ਬੜਾ ਨੁਕਸਾਨ ਹੋਊਗਾ ਔਰ ਜਿਹੜਾ ਆਉਣ ਵਾਲੇ ਕਈ ਪੀੜ੍ਹੀਆਂ ਤੱਕ ਇਹ ਜਿਹੜਾ ਭਰਨਾ ਬਹੁਤ ਮੁਸ਼ਕਲ ਹੋ
ਭਰਨਾ ਮੁਸ਼ਕਲ ਹੋਏਗਾ। ਤੇ ਹੁਣ ਗੱਲ ਕਰੀਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਅਕਾਲੀ ਲੀਡਰ ਨੇ, ਖਾਸ ਤੌਰ ਦੇ ਉੱਤੇ ਵਿਰਸਾ ਸਿੰਘ ਵਲਟੋਹਾ, ਬੇਸ਼ੱਕ ਅੱਜ ਉਹ ਅਕਾਲੀ ਦਲ ਦੇ ਵਿੱਚ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਦੇ ਉੱਤੇ ਉਹਨਾਂ ਨੂੰ 10 ਸਾਲ ਦੇ ਲਈ ਅਕਾਲੀ ਦਲ ਚੋਂ ਕੱਢਿਆ ਹੋਇਆ, ਪਰ ਉਹਦੇ ਬਾਵਜੂਦ ਉਹਨਾਂ ਦੇ ਜਿਹੜੇ ਬਿਆਨ ਆ ਰਹੇ ਨੇ ਅਕਾਲੀ ਦਲ ਨੂੰ ਲੈ ਕੇ ਤੇ ਜਾਂ ਖਾਸ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਲੈ ਕੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਬਹੁਤ ਬੜਾ ਜਿਹੜਾ ਹੈਗਾ ਅਕਾਲੀ ਦਲ ਦੇ ਵਿੱਚ ਵੱਡਾ ਰੁਤਬਾ ਦਿੱਤਾ ਹੋਇਆ ਸੀ। ਔਰ ਇੱਥੋਂ ਤੱਕ ਤਾਂ ਸਾਡੇ ਦਰਸ਼ਕਾਂ ਨੂੰ ਵੀ ਯਾਦ ਹੋਊਗਾ, ਉਹਨਾਂ ਨੇ ਆਪਣੇ ਸਕੇ ਜੀਜਾ ਜੀ ਔਰ ਉਹਨਾਂ ਨੂੰ ਵੀ ਉਹਨਾਂ ਦੇ ਕਹਿਣ ਤੇ ਵੀ ਇਹ ਮੇਰੇ ਹਲਕੇ ਵਿੱਚ ਦਖਲਅੰਦਾਜ਼ੀ ਕਰਦੇ ਨੇ, ਪਾਰਟੀ ਚੋਂ ਕੱਢਤਾ ਸੀਗਾ। ਦੇਖੋ ਕਿੱਡੀ ਵੱਡੀ ਗੱਲ ਕਰੀ ਸੀ ਉਹਨਾਂ ਨੇ। ਔਰ ਇਹਦਾ ਜਿਹੜਾ ਨਤੀਜਾ ਨਿਕਲਿਆ ਵੀ ਉਸ ਇਲਾਕੇ ਦੇ ਵਿੱਚੋਂ ਪ੍ਰਤਾਪ ਸਿੰਘ ਕੈਰੋਂ ਦਾ, ਕੈਰੋਂ ਪਰਿਵਾਰ ਦਾ ਅਕਾਲੀ ਦਲ ਚੋਂ ਬਾਹਰ ਹੋ ਜਾਣ ਦੇ ਨਾਲ ਉਹ ਅਸੀਂ ਜਿਹੜੀ ਹੈਗੀ ਆ 2000 ਹੁਣ ਚੋਣਾਂ ਹੋ ਕੇ ਹਟੀਆਂ ਨੇ 2022 ਦੀਆਂ, ਇਹਦੇ ਵਿੱਚ ਆਪਾਂ ਦੇਖਿਆ। ਔਰ ਇਹਦੇ ਵਿੱਚ ਦੇਖਣ ਦੇ ਨਾਲ ਕੀ ਹੋਇਆ ਲੋਕ ਸਭਾ ਦੇ ਚੋਣਾਂ ਦੇ ਵਿੱਚ ਵੀ ਆਪਾਂ ਦੇਖਿਆ ਹੈਗਾ, ਉਹਦੇ ਨਾਲ ਇਹਦਾ ਦਾ ਜਿਹੜਾ ਹੈਗਾ ਅਕਾਲੀ ਦਲ ਨੂੰ ਜਿੱਥੇ ਹੋਰ ਘਾਟੇ ਪੈ ਰਹੇ ਸੀਗੇ, ਇਹ ਬਹੁਤ ਬੜਾ ਜਿਹੜਾ ਘਾਟਾ ਪਿਆ।
ਤੇ ਜਿਹੜੀ ਆ ਲੋਕ ਸਭਾ ਦੀ
ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਬੇਬਾਕ ਬੋਲਣਾ, ਬਿਨਾਂ ਗੱਲ ਤੋਂ ਜ਼ਿਆਦਾ ਬੋਲਣਾ, ਉਹ ਅਕਾਲੀ ਦਲ ਨੂੰ ਲੈ ਡੁੱਬਿਆ। ਔਰ ਉਹਨਾਂ ਦੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਇਹੋ ਜਿਹੇ ਸਲਾਹਕਾਰ ਨੇ, ਉਹਨਾਂ ਦੇ ਬਦੌਲਤ ਜਿਹੜਾ ਅੱਜ ਅਕਾਲੀ ਦਲ ਹੈਗਾ ਉਹ ਦਿਨ ਦਿਨ ਦਿਨੋਂ ਦਿਨ ਦਿਨੋਂ ਦਿਨ ਹਾਸ਼ੀਏ ਤੇ ਜਾ ਰਿਹਾ।
ਹਾਸ਼ੀਏ ਤੇ
ਔਰ ਜੇ ਇਹੀ ਹਾਲ ਰਿਹਾ, ਅਕਾਲ ਤਖਤ ਸਾਹਿਬ ਵੱਲੋਂ ਜਦ ਜਿਹੜਾ ਹੈਗਾ ਫੈਸਲਾ ਨਾ ਆਇਆ, ਤਾਂ ਆਉਣ ਵਾਲਾ ਜਿਹੜਾ ਸਮਾਂ ਹੈਗਾ ਅਕਾਲੀ ਦਲ ਲਈ ਬਹੁਤ ਬੜਾ ਜਿਹੜਾ ਹੈਗਾ ਸੰਕਟ ਵਾਲਾ ਹੋਊਗਾ।
ਸੰਕਟ ਵਾਲਾ।
ਤੇ ਇਸ ਕਰਕੇ ਬਹੁਤ ਜਲਦੀ ਜਿਹੜਾ ਹੈਗਾ ਅਕਾਲ ਤਖਤ ਸਾਹਿਬ ਨੂੰ ਫੈਸਲਾ ਦੇਣਾ ਚਾਹੀਦਾ।
ਪਰ ਦੂਜੇ ਪਾਸੇ ਗੱਲ ਕਰੀਏ, ਅਕਾਲ ਤਖਤ ਸਾਹਿਬ ਨੂੰ ਇਕੱਲੇ ਬਾਦਲ ਅਕਾਲੀ ਦਲ ਦਾ ਫੈਸਲਾ ਲੈਣਾ ਹੈ ਤੇ ਜਾਂ ਸਮੁੱਚੀ ਅਕਾਲੀ ਸਿਆਸਤ ਦਾ ਫੈਸਲਾ ਲੈਣਾ ਹੈ? ਇਹ ਇੱਕ ਦੋ ਸਵਾਲ ਨੇ, ਕਿਉਂਕਿ ਆਮ ਤੌਰ ਦੇ ਉੱਤੇ ਬਾਦਲ ਪਰਿਵਾਰ ਜਿਹੜੇ ਅਕਾਲੀ ਦਲ ਦੇ ਉੱਤੇ ਕਾਬਜ਼ ਹੈ ਤੇ ਉਹਨੂੰ ਅਕਾਲੀ ਦਲ ਕਿਹਾ ਗਿਆ, ਤੇ ਬਾਕੀ ਅਕਾਲੀ ਦਲਾਂ ਦੇ ਧੜੇ ਬੇਸ਼ੱਕ ਬਹੁਤ ਸਾਰੇ ਬਣੇ ਨੇ, ਪਰ ਉਹ ਉਨੇ ਜ਼ਿਆਦਾ ਕਾਰਗਰ ਨਹੀਂ ਹੋਏ ਪਰਮਿੰਦਰ ਜੀ ਪੰਜਾਬ ਦੇ ਵਿੱਚ, ਜਿੰਨਾ ਅਕਾਲੀ ਦਲ ਬਾਦਲ ਦੇ ਨਾਲ ਜਿਹੜਾ ਧੜਾ ਇਹ ਜੁੜ ਖੜਾ, ਇਹ ਕਾਮਯਾਬ ਰਿਹਾ। ਤੇ ਹੁਣ ਅਕਾਲ ਤਖਤ ਸਾਹਿਬ ਜੇਕਰ ਪੰਥਕ ਏਕੇ ਦੀ ਗੱਲ ਕਰਦੇ ਆ ਤਾਂ ਕੀ ਉੱਥੇ ਬਾਕੀ ਜਿਹੜੇ ਅਕਾਲੀ ਧੜੇ ਨੇ ਉਹਨਾਂ ਦੀ ਕਿਸ ਤਰ੍ਹਾਂ ਦੀ ਭੂਮਿਕਾ ਤੁਹਾਡੇ ਹਿਸਾਬ ਨਾਲ ਰਹਿਣੀ ਚਾਹੀਦੀ ਹੈ ਇਹਦੇ ਵਿੱਚ?
ਜੀ,
ਤੇ ਖਾਸ ਤੌਰ ਦੇ ਉੱਤੇ ਸਿਮਰਨਜੀਤ ਸਿੰਘ ਮਾਨ ਉਹਨਾਂ ਦਾ ਧੜਾ, ਤੇ ਇਸ ਤੋਂ ਇਲਾਵਾ ਦੋ ਮੈਂਬਰ ਪਾਰਲੀਮੈਂਟ ਜਿਹੜੇ ਕਿ ਆਜ਼ਾਦ ਤੌਰ ਦੇ ਉੱਤੇ ਪੰਜਾਬ ਦੇ ਵਿੱਚੋਂ ਜਿੱਤੇ ਹੋਏ ਨੇ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਆਪਾਂ ਬਠਿੰਡੇ ਵਾਲੇ ਪਾਸਿਓਂ ਆਪਣੇ ਬੇਅੰਤ ਸਿੰਘ ਉਹਨਾਂ ਦੇ ਬੇਟੇ ਜਿਹੜੇ ਨੇ, ਉਹ ਆਪਣੇ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਉਹ ਮੈਂਬਰ ਪਾਰਲੀਮੈਂਟ ਜਿਹੜੇ ਬਣੇ ਨੇ।
ਜੀ।
ਇਹ ਜਿਹੜੇ ਨੇ, ਇਹ ਖਾਸ ਤੌਰ ਦੇ ਉੱਤੇ ਦੋਨੋਂ ਚਿਹਰੇ ਇਹ ਇਸ ਪੰਥਕ ਸਿਆਸਤ ਨੂੰ ਕਿੰਨਾ ਕੁ ਪ੍ਰਭਾਵਿਤ ਕਰਦੇ ਨਜ਼ਰ ਆਉਣਗੇ?
ਦੇਖੋ, ਤੁਸੀਂ ਇੱਕ ਬਾਦਲ ਔਰ ਪੰਥਕ ਦੀ ਗੱਲ ਕਰੀ ਸੀਗੀ ਕਿਉਂਕਿ ਕਿੱਲੀ ਚਾਹਲਾਂ ਮੋਗੇ ਜ਼ਿਲ੍ਹੇ ਦਾ ਪਿੰਡ ਆ, ਉੱਥੇ ਬਹੁਤ ਬੜੀ ਜਿਹੜੀ ਹੈਗੀ ਅਕਾਲੀ ਦਲ ਨੇ ਰੈਲੀ ਕਰੀ, ਕਾਨਫਰੰਸ ਕਰੀ ਸੀ ਔਰ ਉੱਥੇ ਜਿਹੜਾ ਹੈਗਾ ਨਾ ਇਹ ਜਿਹੜੀ ਖੇਤਰੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ 1996 ਦੀ ਗੱਲ ਆ ਇਹ।
ਜੀ। 1996 ਚ।
ਔਰ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਬਾਦਲ, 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 ਬਾਦਲ ਆ ਗਿਆ, ਬਾਦਲ ਆ ਗਿਆ ਤਾਂ ਪੰਥਕ ਆ ਗਿਆ। ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਬਾਕੀ ਤਖਤਾਂ ਦੇ ਜਥੇਦਾਰ ਸਾਹਿਬਾਨ ਹੋਣ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੋਣ, ਤਾਂ ਉਹ ਇਸੇ ਘਰ ਦੇ ਵਿੱਚੋਂ ਬੰਦ ਲਿਫਾਫਿਆਂ ਦੇ ਵਿੱਚ ਆਉਂਦੇ ਸੀ, ਸਾਰਿਆਂ ਨੇ ਦੇਖੇ ਆ।
ਜੀ।
ਤੇ ਉਹ ਉਹਦੇ ਵਿੱਚ ਅੱਜ ਵੀ ਜਿਹੜਾ ਹੈਗਾ, ਤੁਸੀਂ ਜਿਹੜੀ ਗੱਲ ਕਰੀ ਆ ਵੀ ਇਕੱਲੇ ਬਾਦਲ ਪਰਿਵਾਰ ਦੀ ਜਾਂ ਪੰਥਕ ਦੀ, ਇਹ ਬਾਦਲ ਪਰਿਵਾਰ ਤੇ ਹੀ ਸਾਰਾ ਜਿਹੜਾ ਹੈਗਾ ਸਾਰਾ ਫੋਕਸ ਉੱਥੇ ਲੱਗਿਆ ਹੋਇਆ।
ਜੀ।
ਨਹੀਂ ਹੁਣ ਤੱਕ ਜਿੰਨੇ ਵੀ ਫੈਸਲੇ ਅਕਾਲ ਤਖਤ ਸਾਹਿਬ ਨੇ ਲਏ ਨੇ, ਉਹਦੇ ਵਿੱਚ ਇੰਨੀ ਕਦੇ ਦੇਰੀ ਨਹੀਂ ਹੋਈ। ਔਰ ਦੇਰੀ ਇਸ ਦਾ ਕਾਰਨ ਮੇਨ ਇਹੀ ਆ ਵੀ ਸੁਖਬੀਰ ਸਿੰਘ ਬਾਦਲ ਜੋ ਅੱਜ ਬਹੁਤ ਵੱਡੀਆਂ ਮੁਸੀਬਤਾਂ ਦੇ ਵਿੱਚ, ਸਮੱਸਿਆਵਾਂ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਪਾਕ ਪਵਿੱਤਰ ਕਰਕੇ ਬਰੀ ਕਰਨਾ, ਇਹ ਜਿਹੜਾ ਅਕਾਲ ਤਖਤ ਆਪਣੇ ਵੱਲੋਂ ਸੋਚ ਰਹੇ ਨੇ। ਪਰ ਜੋ ਕੌਮ ਆ ਅੱਜ ਜਾਗ ਗਈ ਆ, ਅਕਾਲ ਤਖਤ ਸਾਹਿਬ ਦੇ ਬਾਕੀ ਸਾਹਿਬਾਨਾਂ ਨੂੰ ਵੀ ਪਤਾ ਵੀ ਅਸੀਂ ਕੋਈ ਗਲਤ ਫੈਸਲਾ ਲਵਾਂਗੇ ਤਾਂ ਲੋਕ ਇਹਦਾ ਵਿਰੋਧ ਕਰਨਗੇ, ਇਸ ਕਰਕੇ ਕੌਮ ਬਰਦਾਸ਼ਤ ਨਹੀਂ ਕਰੂਗੀ।
ਮਤਲਬ ਕੌਮ ਇਹਨੂੰ ਬਰਦਾਸ਼ਤ ਨਹੀਂ
ਇਸ ਕਰਕੇ ਜਿਹੜਾ ਇੱਕ ਇਹ ਫੈਸਲੇ ਦੇ ਵਿੱਚ ਡਿਲੇ ਹੋ ਰਿਹਾ, ਪਰ ਅਕਾਲੀ ਦਲ ਨੂੰ ਜਿੰਨਾ ਡਿਲੇ ਹੋ ਰਿਹਾ ਗੁਰਪ੍ਰੀਤ ਜੀ, ਉਨਾ ਹੀ ਨੁਕਸਾਨ।
ਨੁਕਸਾਨ ਹੋਇਆ। ਬਿਲਕੁਲ। ਸੋ ਆਖਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਹੁਣ ਜਿਹੜੀ ਆ ਇਸ ਟਾਈਮ ਦੇ ਉੱਤੇ, ਕਿਉਂਕਿ ਬਹੁਤ ਸਾਰਾ ਇਸ ਘਟਨਾਕ੍ਰਮ ਜਿਹਦੇ ਪਿੱਛੇ ਅਸੀਂ ਨਹੀਂ ਜਾਣਾ, ਚਾਹੇ ਵਿਰਸਾ ਸਿੰਘ ਵਲਟੋਹਾ ਦੇ ਬਿਆਨ ਨੇ ਤੇ ਜਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਬਿਆਨ ਆਏ ਨੇ, ਉਸ ਤੋਂ ਭਾਵੁਕ ਅਪੀਲ ਉਹਨਾਂ ਦੀ ਆਈ, ਦੂਜੇ ਦਿਨ ਉਸ ਗੱਲ ਤੋਂ ਫਿਰ ਉਹ ਪਲਟਦੇ ਵੀ ਨਜ਼ਰ ਆਏ।
ਜੀ। ਜੀ। ਜੀ, ਜੀ, ਜੀ।
ਸਾਰੀਆਂ ਗੱਲਾਂ ਠੀਕ ਆ, ਉਹਨਾਂ ਤੇ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ, ਪਰ ਇਹ ਆ ਵੀ ਇਹਨਾਂ ਦੇ ਉੱਤੇ ਗੱਲ ਕਰਨੀ ਸਾਡਾ ਫਰਜ਼ ਵੀ ਹੈ ਤੇ ਤੁਹਾਡੇ ਨਾਲ ਸਾਂਝਾਂ ਪਾਉਣੀਆਂ ਸਾਡਾ ਫਰਜ਼ ਵੀ ਹੈ। ਸੋ ਪਰਮਿੰਦਰ ਜੀ, ਇਹ ਜਿਹੜੀਆਂ ਦੋ ਤਿੰਨ ਘਟਨਾਵਾਂ ਇਸ ਦੌਰ ਦੇ ਵਿੱਚ ਹੋਈਆਂ ਨੇ, ਇਹ ਇਹਨਾਂ ਫੈਸਲਿਆਂ ਨੂੰ ਪ੍ਰਭਾਵਿਤ ਕਰਦੀਆਂ ਨਜ਼ਰ ਆਉਣਗੀਆਂ, ਜਾਂ ਇਹ ਕਹਿ ਲਈਏ ਵੀ ਇਹ ਵੀ ਇੱਕ ਫਰਸਟ੍ਰੇਸ਼ਨ ਸੀ ਜਿਹੜੀ ਕਿ ਇਹਨਾਂ ਫੈਸਲਿਆਂ ਦੇ ਦੌਰਾਨ ਇਹ ਸਾਰਾ ਕੁਝ ਹੋਇਆ ਹੈ?
ਜੀ। ਦੇਖੋ, ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦੇਣਾ ਔਰ ਉਹਨੂੰ ਲੈ ਕੇ ਕਈ ਸਾਬਕਾ ਮੰਤਰੀਆਂ ਵੱਲੋਂ, ਜ਼ਿਲ੍ਹਾ ਪ੍ਰਧਾਨਾਂ ਵੱਲੋਂ ਤੇ ਸ਼ਹਿਰੀ ਪ੍ਰਧਾਨਾਂ ਵੱਲੋਂ ਇਹ ਜਿਹੜੇ ਆ ਆਪਣੇ ਅਸਤੀਫੇ ਦੇਣੇ, ਇਹ ਵੀ ਇੱਕ ਜੋ ਵਿਰੋਧੀ ਜਿਹੜੇ ਹੈਗੇ ਨੇ, ਉਹ ਦੋਸ਼ ਲਾ ਰਹੇ ਨੇ ਸੋਚੀ ਸਮਝੀ ਸਾਜ਼ਿਸ਼ ਆ, ਦਬਾਅ ਪਾਉਣ ਦੀ ਵੀ ਦਬਾਅ ਬਣਾਉਣ ਦੀ ਕਰ ਰਹੇ ਨੇ ਵੀ ਤਾਂ ਜੋ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਉਹਨਾਂ ਦਾ ਜਿਹੜਾ ਟਾਈਮ ਆ ਉਹ ਪੂਰਾ ਹੋ ਗਿਆ ਸੀ, ਇਸ ਕਰਕੇ ਨਵੇਂ ਡੈਲੀਗੇਟਾਂ ਨੇ ਦੁਬਾਰਾ ਚੁਣਨੇ ਹੈਗੇ ਨੇ।
ਜੀ। ਹਾਂਜੀ। ਦਬਾਅ ਬਣਾਉਣ ਦੀ ਕੋਸ਼ਿਸ਼ ਹੋ ਸਕਦੀ ਹੈ।
ਇਹ ਜਿਹੜਾ ਕੁਝ ਹੋ ਰਿਹਾ ਨਾ, ਇਹ ਸਾਰੀ ਜਿਹੜੀ ਆ ਆਪਾਂ ਕੁੱਲ ਮਿਲਾ ਕੇ ਕਹੀਏ ਵੀ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਪ੍ਰਧਾਨ ਬਣਾਉਣਾ ਔਰ ਦੁਬਾਰਾ ਫਿਰ ਉਹਨਾਂ ਦੀ ਅਗਵਾਈ ਦੇ ਵਿੱਚ ਜਾਣਾ, ਇਸ ਕਰਕੇ ਇਹ ਜਿਹੜਾ ਹੈ ਸਾਰਾ ਕੁਝ ਅਕਾਲ ਤਖਤ ਸਾਹਿਬ ਦੇ ਨਾਲੋਂ ਇਦਾਂ ਦਾ ਨਹੀਂ ਹੋਣਾ ਚਾਹੀਦਾ। ਸਾਨੂੰ ਅਕਾਲ ਤਖਤ ਦੇ ਅਕਾਲੀ ਫੂਲਾ ਸਿੰਘ ਜੀ, ਜਿਹੜੇ ਵੱਡੇ ਵੱਡੇ ਜਥੇਦਾਰ, ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਵੱਡੇ ਫੈਸਲੇ ਲਏ ਨੇ, ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਦੇਣ ਦੀ, ਸੁਰਜੀਤ ਸਿੰਘ ਬਰਨਾਲਾ ਨੂੰ ਮੁੱਖ ਮੰਤਰੀ ਦੇ ਹੁੰਦਿਆਂ ਸਜ਼ਾ ਦੇਣ ਦੀ ਉਹ ਜੁਰਤ ਰੱਖੀ ਆ, ਉਹ ਦ੍ਰਿੜ ਇਰਾਦੇ ਰੱਖੇ ਨੇ।
ਵੱਡੇ ਫੈਸਲੇ ਲਏ ਜ਼ਰੂਰਤ
ਉਹ ਇਰਾਦੇ ਜਿਹੜੇ ਨੇ, ਉਹ ਜਿਹੜੇ ਜੁਰਤ ਵਾਲੇ ਫੈਸਲੇ ਨੇ, ਉਹਦੇ ਤੋਂ ਸਿੱਖ ਕੌਮ ਜਿਹੜੀ ਆ ਉਹ ਆਸ ਰੱਖਦੀ ਆ। ਪਰ ਜੇ ਇਹ ਆਸ ਸਿੱਖ ਕੌਮ ਦੀ ਪੂਰੀ ਹੋ ਜਾਊਗੀ ਤਾਂ ਫਿਰ ਲੱਗੂਗਾ ਵੀ ਅਕਾਲ ਤਖਤ ਜਿਹੜੇ ਹੈਗੇ ਨੇ ਉਹ ਸਰਵੋੱਤਮ ਹੈ ਸੀ ਉਹ ਰਹਿਣਗੇ।
ਲੋਕਾਂ ਮੰਨ ਲਓ ਲੋਕਾਂ ਦਾ ਸਵਾਲ ਜਿਹੜੇ ਉਹ ਨਹੀਂ ਉੱਠਣਗੇ।
ਲੋਕਾਂ ਦਾ ਸਵਾਲ ਨੇ
ਸੋ ਬਿਲਕੁਲ, ਸੋ ਇਹ ਗੱਲਾਂ ਨੇ ਜੀ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਹਿਮ ਭੂਮਿਕਾ, ਪੰਜ ਸਿੰਘ ਸਾਹਿਬਾਨ ਕੀ ਫੈਸਲਾ ਲੈਂਦੇ ਨੇ, ਸਭ ਦੀਆਂ ਨਜ਼ਰਾਂ ਇਹਦੇ ਤੇ। ਤੇ ਇਸ ਤੋਂ ਇਲਾਵਾ ਪੰਥਕ ਸਫਾ ਦੇ ਵਿੱਚ ਇਸ ਵਾਰੀ ਕੀ ਕੁਝ ਨਿਕਲ ਕੇ ਆਏਗਾ, ਇਹ ਸਾਰਾ ਕੁਝ ਦੇਖਣ ਵਾਲੀ ਗੱਲ ਹੋਏਗੀ। ਬਾਕੀ ਗੱਲਬਾਤ ਕਰਾਂਗੇ ਜੀ ਇਸੇ ਵਿਸ਼ੇ ਤੇ ਜਾਂ ਇਹਦੇ ਵਿੱਚੋਂ ਨਿਕਲਣ ਵਾਲੇ ਵਿਸ਼ਿਆਂ ਤੇ ਅਗਲੀ ਗੱਲਬਾਤ ਵਿੱਚ।